ਦੇਖੋ, ਅਸੀਂ ਆਪਣੇ ਵਰਕਰਾਂ ਨੂੰ ਮੈਂ ਮਿਲ ਰਿਹਾ ਤੇ ਇਹ ਵੀ ਇੱਕ ਇਹੋ ਜਿਹਾ ਹੀ ਪ੍ਰੋਗਰਾਮ ਸੀਗਾ। ਤੁਸੀਂ ਦੇਖਿਆ ਕਿ ਗਰਮੀ ਦੇ ਬਾਵਜੂਦ ਸਾਰੇ ਵਰਕਰ ਆਏ ਤੇ ਮੈਂ ਵੀ ਖੁੱਲ੍ਹ ਕੇ ਉਹਨਾਂ ਨਾਲ ਗੱਲ ਕੀਤੀ ਆ ਕਿ ਜਿਹੜੀਆਂ ਅੰਮ੍ਰਿਤਸਰ ਦੀਆਂ ਮੁਸ਼ਕਲਾਂ ਨੇ, ਉਹਨਾਂ ਤੇ ਅਸੀਂ ਫੋਕਸ ਕਰਕੇ ਰਹਿਣਾ ਆ।
ਮੈਂ ਸਿੱਧੀ ਕਰ।
ਅਗਰ ਨਸ਼ੇ ਦੀ, ਅਗਰ ਕਾਨੂੰਨੀ ਵਿਵਸਥਾ ਦੀ, ਅਗਰ ਇੱਥੇ ਪਾਣੀ ਸੀਵਰੇਜ ਦੀ ਤੇ ਹੋਰ ਇਨਕਮਾਂ ਦੀ ਜਿਹੜੀਆਂ ਵੀ ਮੁਸ਼ਕਲਾਂ ਨੇ, ਜਿਹੜਾ ਵੀ ਐਮਪੀ ਬਣਿਆ ਜਾਂ ਸਰਕਾਰ ਆ, ਅਸੀਂ ਉਹ ਭੁੱਲਣ ਨਹੀਂ ਦੇਣੀਆਂ। ਤੇ ਸਾਡਾ ਬੜਾ ਕਲੀਅਰ ਪਲਾਨ ਹੈ ਜਿਹੜਾ ਅਸੀਂ ਆਪਣੇ ਵਿਜ਼ਨ ਡਾਕੂਮੈਂਟ 'ਚ ਦਿੱਤਾ ਆ, ਤੇ ਉਹਦੇ ਤੇ ਅਗਰ ਉਹਨਾਂ ਨੇ ਨਹੀਂ ਇੰਪਲੀਮੈਂਟ ਕੀਤਾ ਤੇ ਅਸੀਂ ਬਾਰ-ਬਾਰ ਉਹਨਾਂ ਨੂੰ ਐਕਸਪੋਜ਼ ਕਰਾਂਗੇ। ਤੇ ਅਗਾਂਹ ਜੋ ਵੀ ਮੈਂ ਕਰ ਸਕਦਾ ਆ ਅੰਮ੍ਰਿਤਸਰ ਦੇ ਲੋਕਾਂ ਲਈ, ਉਹ ਕਰਾਂਗਾ।
ਜੀ ਸਰ, ਇੱਥੇ ਇੱਕ ਚੀਜ਼ ਵੇਖਣ ਨੂੰ ਮਿਲੀ ਕਿ ਇਹ ਕੁਝ ਨੋਟਿਸ ਕੀਤੀਆਂ ਗਈਆਂ ਗੱਲਾਂ, ਬੀਜੇਪੀ ਦੀ ਪ੍ਰੈਸ ਕਾਨਫਰੰਸ ਹਾਈ ਲੈਵਲ ਤੇ ਹੋਈ, ਉਹਨਾਂ ਨੇ ਇਹੋ ਗੱਲ ਕਹੀ, ਪਿੰਡਾਂ ਦੇ ਵਿੱਚ ਜ਼ਿਆਦਾਤਰ ਕਿਸਾਨਾਂ ਦੇ ਵੱਲੋਂ ਜਿਹੜੀਆਂ ਮਤਲਬ ਕਿਸਾਨੀ ਮੁੱਦਿਆਂ ਕਰਕੇ ਵੀ ਬੀਜੇਪੀ ਪਿਛਾਂਹ ਚਲੀ ਗਈ। ਤੇ ਤੁਸੀਂ ਜਿਹੜਾ ਕੱਲ ਦਾ ਸ਼ਾਇਦ ਇਹ ਦੇਖੀ ਹੋਏਗੀ ਵੀਡੀਓ, ਕੰਗਨਾ ਰਣੌਤ ਬਾਰੇ ਤੁਸੀਂ ਕੋਈ ਗੱਲ ਕਰੋ।
ਦੇਖੋ, ਮੈਂ ਅੰਮ੍ਰਿਤਸਰ ਦੀ ਗੱਲ ਕਰਦਾ, ਜਿਹੜਾ ਤੁਸੀਂ ਨੈਸ਼ਨਲ ਰਿਐਕਸ਼ਨ ਲੈਣਾ ਉਹ ਨੈਸ਼ਨਲ ਲੀਡਰ ਤੋਂ ਲਓ। ਅੰਮ੍ਰਿਤਸਰ 'ਚ ਕਿਸਾਨਾਂ ਲਈ, ਫਾਰਮਰਸ ਲਈ ਬੜਾ ਕਲੀਅਰ ਵਿਜ਼ਨ ਮੈਂ ਰੱਖਿਆ, ਉਹਦੇ ਬਾਰੇ ਅੱਜ ਤੱਕ ਕੋਈ ਜਵਾਬ ਨਹੀਂ ਆਇਆ।
ਸਰ, ਅੰਮ੍ਰਿਤਸਰ 'ਚ ਲੋਕਾਂ ਨੇ ਤੁਹਾਨੂੰ ਅਪਰੋਚ ਕਰਨੀ ਹੋਏ ਤੇ ਕਿੱਥੇ ਤੁਹਾਨੂੰ ਮਿਲਣਗੇ?
ਤਿੰਨ ਸੌ ਤਿਹੱਤਰ ਗ੍ਰੀਨ ਐਵਨਿਊ, ਪੂਰਾ ਸੋਸ਼ਲ ਮੀਡੀਆ ਲਿਖਿਆ, ਆਪਣਾ ਈਮੇਲ ਡਾਇਰੈਕਟ ਹੈਗਾ, ਚੌਵੀ ਇੰਟੂ ਸੱਤ ਟੋਲ ਫ੍ਰੀ ਨੰਬਰ ਹੈਗਾ, ਤੇ ਮੇਰਾ ਆਪਣਾ ਘਰ ਆ, ਉੱਥੇ ਦਫ਼ਤਰ ਰੈਗੂਲਰਲੀ ਚੱਲ ਰਿਹਾ, ਚੱਲੇਗਾ, ਉੱਥੇ ਅਪਰੋਚ ਕਰ ਸਕਦੇ ਆ।
ਪਿੱਛੇ ਹੋ ਜਾਓ। ਪੁੱਛਦੇ ਪਏ ਨਾ ਸਵਾਲ, ਘੇਰਦੇ ਪਏ ਆ। ਜੀ।
ਕੋਈ ਇਹਦੇ 'ਚ ਕੋਈ ਮੁਸ਼ਕਲ ਵਾਲੀ ਗੱਲ ਨਹੀਂ ਹੈ।
ਠੀਕ ਹੈ ਸਰ।